ਤੁਹਾਡੇ ਲੱਖਾਂ ਰੁਪਏ ਬਚਾ ਸਕਦਾ ਹੈ ਇੱਕ ਖਾਸ ਕਿਸਮ ਦਾ ਪੌਦਾ। ਕੈਂਸਰ ਤੱਕ ਦੀ ਬਿਮਾਰੀ ਖਤਮ ਕਰਨ ਦੀ ਰੱਖਦਾ ਹੈ ਤਾਕਤ। ਇਸ ਪੌਦੇ ਦੇ ਹੋਰ ਗੁਣਾਂ ਬਾਰੇ ਜਾਣ ਕੇ ਹੋ ਜਾਓਗੇ ਹੈਰਾਨ। ਕੁਦਰਤ ਨੇ ਸਾਨੂੰ ਗੁਣਾਂ ਨਾਲ ਭਰਪੂਰ ਬੇਸ਼ਕੀਮਤੀ ਚੀਜ਼ਾਂ ਸੌਗਾਤ ਦੇ ਵਿੱਚ ਦਿੱਤੀਆਂ ਨੇ। ਸਾਡੇ ਆਸ-ਪਾਸ ਅਜਿਹੀਆਂ ਜੜੀਆਂ ਬੂਟੀਆਂ ਅਤੇ ਪੌਦੇ ਮੌਜੂਦ ਨੇ ਜੋ ਮਨੁੱਖਾਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਅਸੀਂ ਅੱਜ ਤੁਹਾਨੂੰ ਇੱਕ ਅਜਿਹੇ ਖਾਸ ਕਿਸਮ ਦੇ ਬੂਟੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜੋ ਇਨਸਾਨ ਲਈ ਇੱਕ ਵੱਖਰੀ ਸੌਗਾਤ ਹੈ। ਅਨੇਕਾਂ ਸਿਹਤ ਸਮੱਸਿਆਵਾਂ ਦਾ ਖਾਤਮਾ ਕਰਨ 'ਚ ਸਮਰੱਥ ਇਸ ਪੌਦੇ ਦੇ ਸਿਹਤ ਲਾਭ ਗਿਣਦੇ ਗਿਣਦੇ ਤੁਸੀਂ ਵੀ ਥੱਕ ਜਾਵੋਗੇ। ਸਾਡੇ ਆਸ-ਪਾਸ ਵਾਤਾਵਰਣ ਦੇ ਵਿੱਚ ਔਸ਼ਧੀ ਗੁਣਾਂ ਨਾਲ ਭਰਪੂਰ ਕਈ ਪੌਦੇ ਮੌਜੂਦ ਨੇ, ਜਿਨ੍ਹਾਂ ਦੀ ਵਰਤੋਂ ਕਈ ਕਿਸਮ ਦੀਆਂ ਦਵਾਈਆਂ ਬਣਾਉਣ ਦੇ ਵਿੱਚ ਕੀਤੀ ਜਾਂਦੀ ਹੈ। ਅਜਿਹਾ ਇੱਕ ਪੌਦਾ ਹੈ ਮੋਰਿੰਗਾ। ਅਨੇਕਾਂ ਹੀ ਸਿਹਤ ਸਮੱਸਿਆਵਾਂ ਦੇ ਤੋੜ ਵਾਲੇ ਇਸ ਪੌਦੇ ਨੂੰ ਆਯੁਰਵੇਦ ਦੇ ਵਿੱਚ ਵੀ ਸਿਹਤ ਲਈ ਵਰਦਾਨ ਮੰਨਿਆ ਗਿਆ ਹੈ। ਮੋਰਿੰਗਾ ਦੇ ਫੁੱਲ, ਪੱਤੀਆਂ ਅਤੇ ਤਣੇ ਦੀ ਵਰਤੋਂ ਕਈ ਕਿਸਮ ਦੀਆਂ ਦਵਾਈਆਂ ਬਣਾਉਣ ਦੇ ਵਿੱਚ ਕੀਤੀ ਜਾਂਦੀ ਹੈ। ਬਹੁਕਾਰੀ ਗੁਣਾਂ ਨਾਲ ਭਰਪੂਰ ਇਸ ਮੋਰਿੰਗਾ ਦੇ ਪੌਦੇ ਦੀ ਆਯੁਰਵੇਦ ਦੇ ਵਿੱਚ ਵਰਤੋਂ ਵੀ ਕਈ ਤਰੀਕਿਆਂ ਦੇ ਨਾਲ ਕੀਤੀ ਜਾਂਦੀ ਹੈ। ਮੋਰਿੰਗਾ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦਾ ਹੈ। ਇਸ ਦੇ ਪੱਤੇ ਸਿਹਤ ਲਈ ਸਭ ਤੋਂ ਵੱਧ ਫਾਇਦੇਮੰਦ ਮੰਨੇ ਜਾਂਦੇ ਨੇ। ਮੋਰਿੰਗਾ ਦੀਆਂ ਪੱਤੀਆਂ ਦੇ ਵਿੱਚ ਕੈਲਸ਼ੀਅਮ, ਆਇਰਨ, ਪੋਟਾਸ਼ੀਅਮ ਅਤੇ ਕਈ ਗੁਣਕਾਰੀ ਵਿਟਾਮਿਨਸ ਹੁੰਦੇ ਨੇ। ਇਸ ਤੋਂ ਇਲਾਵਾ ਇਸ ਦੇ ਵਿੱਚ ਸਿਹਤ ਲਈ ਜ਼ਰੂਰੀ ਪ੍ਰੋਟੀਨ, ਖਣਿਜ, ਅਮੀਨੋ ਐਸਿਡ ਅਤੇ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਤੋਂ ਇਲਾਵਾ ਹੋਰ ਕਈ ਗੁਣਕਾਰੀ ਜਿਹੜੇ ਕਿ ਪਦਾਰਥ ਪਾਏ ਜਾਂਦੇ ਨੇ, ਜਿਸ ਕਰਕੇ ਇਸ ਪੌਦੇ ਦੀਆਂ ਪੱਤੀਆਂ ਦਾ ਪਾਊਡਰ ਤਿਆਰ ਕੀਤਾ ਜਾ ਸਕਦਾ ਹੈ, ਜੋ ਕਈ ਸਾਲਾਂ ਤੱਕ ਖਰਾਬ ਨਹੀਂ ਹੁੰਦਾ ਹੈ ਅਤੇ ਇਸ ਪਾਊਡਰ ਦੀ ਵਰਤੋਂ ਦੇ ਨਾਲ ਕਈ ਸਿਹਤ ਪਰੇਸ਼ਾਨੀਆਂ ਤੋਂ ਰਾਹਤ ਮਿਲਦੀ ਹੈ। ਖਾਸ ਕਰਕੇ ਮਹਿਲਾਵਾਂ ਦੀਆਂ ਕਈ ਪਰੇਸ਼ਾਨੀਆਂ ਵੀ ਦੂਰ ਹੋ ਜਾਂਦੀਆਂ ਨੇ। ਮੋਰਿੰਗਾ ਦੇ ਪੱਤਿਆਂ ਦੀ ਵਰਤੋਂ ਮਲੇਰੀਆ, ਟਾਈਫਾਇਡ ਦੇ ਬੁਖਾਰ ਨੂੰ ਠੀਕ ਕਰਨ ਦੇ ਲਈ ਵੀ ਕੀਤੀ ਜਾਂਦੀ ਹੈ। ਇਹ ਹਾਈ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੇ ਲਈ ਵੀ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਮਾਹਰਾਂ ਦੇ ਅਨੁਸਾਰ ਮੋਰਿੰਗਾ ਪਾਊਡਰ ਲੀਵਰ, ਕਿਡਨੀ, ਦਿਲ ਅਤੇ ਫੇਫੜਿਆਂ ਦੇ ਟਿਸ਼ੂਆਂ ਦੇ ਲਈ ਕਾਫੀ ਲਾਭਕਾਰੀ ਹੈ। ਮੋਰਿੰਗਾ ਦੇ ਪੱਤਿਆਂ ਨੂੰ ਕੁਦਰਤੀ ਦਰਦ ਨਿਵਾਰਕ ਵੀ ਮੰਨਿਆ ਗਿਆ ਹੈ। ਮੋਰਿੰਗਾ ਦੇ ਪੱਤਿਆਂ ਨੂੰ ਐਂਟੀਸੈਪਟਿਕ ਦੇ ਵਜੋਂ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਮੋਰਿੰਗਾ ਪਾਊਡਰ ਸਾਡੇ ਸਰੀਰ ਦੇ ਲਈ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਮੋਰਿੰਗਾ ਦੇ ਪੱਤਿਆਂ ਦਾ ਸੇਵਨ ਕਰਨ ਨਾਲ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਖਤਰਾ ਵੀ ਕਾਫੀ ਹੱਦ ਤੱਕ ਘਟ ਜਾਂਦਾ ਹੈ। ਮੋਰਿੰਗਾ ਦੇ ਪੱਤੇ ਸਾਡੇ ਪੇਟ ਲਈ ਕਾਫੀ ਲਾਭਕਾਰੀ ਨੇ। ਇਹਨਾਂ ਦੇ ਸੇਵਨ ਕਰਨ ਦੇ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਠੀਕ ਹੁੰਦੀਆਂ ਨੇ। ਇਹ ਸਾਡੇ ਪੇਟ ਨੂੰ ਕਈ ਨੁਕਸਾਨਦਾਇਕ ਬੈਕਟੀਰੀਆ ਤੋਂ ਬਚਾਉਣ ਦੇ ਵਿੱਚ ਵੀ ਸਮਰੱਥ ਹੈ, ਜਿਸ ਨਾਲ ਪੇਟ ਦੇ ਵਿੱਚ ਅਲਸਰ ਅਤੇ ਪੇਟ ਦੇ ਕੈਂਸਰ ਦਾ ਖਤਰਾ ਵੀ ਬਹੁਤ ਘੱਟ ਹੁੰਦਾ ਹੈ। ਪੌਸ਼ਟਿਕ ਤੱਤ ਨਾਲ ਭਰਪੂਰ ਮੋਰਿੰਗਾ ਦੀ ਵਰਤੋਂ ਭਾਰਤੀ ਭੋਜਨ ਦੇ ਵਿੱਚ, ਵਿਸ਼ੇਸ਼ ਕਰਕੇ ਦੱਖਣੀ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਮੋਰਿੰਗਾ ਸਿਹਤ ਲਈ ਫਾਇਦੇਮੰਦ ਹੋਣ ਦੇ ਨਾਲ-ਨਾਲ ਬਹੁਤ ਸਸਤਾ ਵੀ ਹੁੰਦਾ ਹੈ। ਤੁਸੀਂ ਇਸ ਪੌਦੇ ਨੂੰ ਆਪਣੇ ਘਰ ਦੇ ਵਿੱਚ ਵੀ ਲਗਾ ਕੇ ਇਸ ਦੇ ਭਰਪੂਰ ਗੁਣਾਂ ਦਾ ਫਾਇਦਾ ਉਠਾ ਸਕਦੇ ਹੋ। Bureau report, Hamdard TV.